ओ गजा पीर मेरा पीर अली है। इनके जैसा न कोई वली है, इनके जैसा न कोई वली है। पीर अली है, मेरा पीर अली है, ओ गजा पीर मेरा पीर अली है। मेरा पीर अली है, मेरा पीर अली है, ओ गजा पीर मेरा पीर अली है। जीवन में अगर हो बदहाली, इनके दर पे मिले खुशहाली। जीवन में अगर हो बदहाली, इनके दर पे मिले खुशहाली। यहाँ आकर सारी विपदाएं टली है।
ਜੈਕਾਰਾ ਮੱਲੇ ਸ਼ਾਹ ਫਕੀਰ ਦਾ,
ਸੱਚੇ ਦਰਬਾਰ ਕੀ।
ਜੈਕਾਰਾ ਕਰਮੇ ਸ਼ਾਹ ਦਾ, ਜੈਕਾਰਾ ਸੰਤੇ ਭਗਤ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਬਾਬਾ ਜੀ।
ਬਾਬਾ ਜੀ, ਆਪਣਾ ਸ਼ੁਭ ਨਾਮ ਦੱਸ ਦਿਓ, ਅੱਜ ਕਿਸ ਦਰਬਾਰ ਦਾ ਜਿਹੜਾ ਸਾਲਾਨਾ ਉਰਸ ਹੋ ਰਿਹਾ, ਇਸ ਬਾਰੇ ਸੰਗਤਾਂ ਨੂੰ ਦੱਸੋ।
ਸਾਡੇ ਪਹਿਲੇ ਬਜ਼ੁਰਗ ਕਰਾਉਣ ਦੇ ਸੀ ਤੇ ਉਹਨਾਂ ਦੇ ਰੀਤ ਦੇ ਨਾਲ ਹੀ ਅਸੀਂ ਚਲਾਈ ਜਾ ਰਹੇ ਹਾਂ।
ਇਹ ਕਿੰਨਵਾਂ ਸਾਲਾਨਾ ਵਾ ਤੇ ਇਹ ਕੀ ਸਰਕਾਰਾਂ ਦਾ ਨਾਮ ਆ, ਦਰਬਾਰ ਦਾ ਨਾਮ ਦੱਸ
ਘਰ ਅਸੀਂ ਮੱਲੇ ਸ਼ਾਹ ਫਕੀਰ ਨੂੰ ਮੰਨਦੇ ਜੀ।
ਜੀ।
ਹਾਂਜੀ, ਲੱਖ ਦਾਤਾ ਦਾ ਜੇਠਾ ਚੇਲਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਸੰਗਤਾਂ ਜਿਹੜੀਆਂ ਇਸ ਵਕਤ ਵੀਡੀਓ ਦੇਖ ਰਹੀਆਂ, ਕੋਈ ਮੈਸੇਜ, ਕੋਈ ਸੁਨੇਹਾ ਜਿਹੜਾ ਪ੍ਰਮਾਤਮਾ ਦੇ ਲੜ ਲੱਗਣ ਨੂੰ ਲੈ ਕੇ, ਨਸ਼ਿਆਂ ਤੋਂ ਦੂਰ ਹੋਣ ਨੂੰ ਲੈ ਕੇ?
ਹਾਂਜੀ ਹਾਂਜੀ, ਅਸੀਂ ਤੇ ਕਹਿੰਦੇ ਆ ਵੀ ਸਾਰੇ ਸਾਡੇ ਵਰਗੋਂ ਜੁੜੋ, ਸਾਡੇ ਨਾਲ ਜੁੜੋ, ਸਾਰੇ ਹੀ ਨਸ਼ੇ ਤੋਂ ਦੂਰ ਹੋਵੋ।
ਠੀਕ ਹੈ ਜੀ।
ਹਾਂਜੀ।
ਆਪਣਾ ਇੱਕ ਵਾਰੀ ਸ਼ੁਭ ਨਾਮ ਦੱਸਦੇ ਹੋਏ ਜਿਹੜਾ।
ਨਾਮ ਮੇਰਾ ਪਰਬਤ ਸਿੰਘ ਆ ਤੇ ਨਾਮ ਡੱਡੀ ਸ਼ਾਹ ਹੀ ਕਹਿੰਦੇ ਆ ਜ਼ਿਆਦਾ।
ਜੀ। ਤੇ ਇਹ ਦਰਬਾਰ ਜਿੱਥੇ ਅੱਜ ਸਾਲਾਨਾ ਉਰਸ ਹੋ ਰਿਹਾ, ਕਿੱਥੇ ਹੈ ਦਰਬਾਰ ਦਾ?
ਇਹ ਸੰਤਰਾਮ ਸਰਾਂ, ਉਸ ਸਾਈਡ ਲਾਹੌਰੀ ਗੇਟ।
ਠੀਕ ਹੈ ਜੀ।
ਹਾਂਜੀ, ਸਰਾਂ ਵਿੱਚ ਪਹਿਲਾ ਘਰ ਹੀ ਆ ਸਾਡਾ।
ਨਾਲ ਆ ਰਹੇ ਇੱਕ ਸਿੰਗਰ ਆ ਰਹੇ, ਕੋਈ ਕੌਣ ਆ ਰਹੇ?
ਰਾਜੂ ਰਹਿਮਤ ਨੂੰ ਕਿਹਾ ਜੇ, ਹਾਲੀ ਸੀ ਦਾ ਉਹ ਪਹੁੰਚੇ ਨਹੀਂ ਜੇ।